ਆ ਮੰਜੀ ਸਾਹਿਬ ਹਾਲ ਏ, ਜਿੱਥੇ ਸਵੇਰੇ ਰੋਜ਼ ਹੁਕਮਨਾਮੇ ਦੀ ਕਥਾ ਹੁੰਦੀ ਹੈ, ਜਿਹੜਾ ਦਰਬਾਰ ਸਾਹਿਬ ਤੋਂ ਹੁਕਮਨਾਮਾ। ਤੇ ਇੱਕ ਦਿਨ ਦਾ ਵਾਕਿਆ, 300-400 ਸਰੀਰ ਪੱਕਾ ਮੰਜੀ ਸਾਹਿਬ ਜਿਹੜਾ ਕਥਾ ਸੁਣਨ ਆਉਂਦਾ ਸਵੇਰੇ 9 ਦੇ ਕਰੀਬ ਭੋਗ ਪੈਂਦਾ, 9 9:30 ਉਹ ਕਥਾ ਦਾ ਭੋਗ ਪਿਆ ਤੇ ਸੰਗਤ ਮੰਜੀ ਸਾਹਿਬ ਹਾਲ ਚੋਂ ਬਾਹਰ ਆ ਰਹੀ ਸੀ ਬਾਹਰ। ਤੇ ਇੱਕ ਸਰੀਰ ਆਉਂ ਬਾਹਾਂ ਖੜੀਆਂ ਕਰਕੇ ਨਾ ਸੰਗਤ ਦਾ ਰਾਹ ਰੋਕ ਲਿਆ ਤੇ ਬਾਹਾਂ ਖੜੀਆਂ ਕਰਕੇ ਦੋਵੇਂ ਇੰਜ ਕਰਕੇ ਕਹਿੰਦਾ, ਸੰਗਤ ਜੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਤਿੰਨ ਵਾਰੀ। ਇੰਨੀ ਕੁ ਉੱਚੀ ਕਿਹਾ ਕਿ ਸਾਰੀ ਸੰਗਤ ਨਾ ਉਹਨਾਂ ਤੱਕ ਆਵਾਜ਼ ਵੀ ਚਲੀ ਗਈ ਤੇ ਹਰ ਇੱਕ ਦੇ ਮਨ ਵਿੱਚ ਆ ਗਿਆ ਕਿ ਕੋਈ ਦੁਖੀ ਜਾਪਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਹਾਂ ਇੰਜ ਸੀ ਦੋਵੇਂ। ਤੇ ਦੂਜੀ ਵਾਰੀ ਫਿਰ ਬੋਲਿਆ, ਸੰਗਤ ਜੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਸਾਰੀ ਸੰਗਤ ਨਾ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਈ। ਬਾਹਰ ਆ ਰਹੇ ਸੀ ਕਥਾ ਸੁਣ ਕੇ ਭੋਗ ਤੋਂ ਬਾਅਦ। ਉਹਨੂੰ ਇਹ ਵੀ ਕਹਿ ਦਿੰਦੇ ਆ ਮੰਜੀ ਸਾਹਿਬ ਹਾਲ ਵਾਲੀ ਸੰਗਤ, ਇਹ ਵੀ ਕਹਿ ਦਿੰਦੇ ਆ। ਜਦੋਂ ਦੂਜੀ ਵਾਰੀ ਕਿਹਾ ਨਾ ਤਿੰਨ ਵਾਰੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਸੰਗਤ ਦਾ ਨਾ ਉਹ ਰਾਹ ਰੋਕ ਲਿਆ ਤੇ ਬਾਹਾਂ ਖੜੀਆਂ ਕਰਕੇ ਸਰੀਰ ਨੇ ਦੋ ਵਾਰੀ ਇੰਜ ਕਿਹਾ, ਸੰਗਤ ਜੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਸੰਗਤ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਈ। ਹਰ ਇੱਕ ਨੇ ਇੱਕ ਦੂਜੇ ਵੱਲ ਵੇਖ ਕੇ ਨਾ ਸਿਰ ਹਿਲਾਇਆ ਕਿ ਕੋਈ ਦੁਖੀ ਜਾਪਦਾ। ਇਹ ਮੰਜੀ ਸਾਹਿਬ ਹਾਲ ਦੀ ਵਾਰਤਾ ਮੈਂ ਸੁਣਾ ਰਿਹਾ, ਮੰਜੀ ਸਾਹਿਬ। ਤੇ ਸੰਗਤ ਨੇ ਨਾ ਜੀ ਸਲਾਹ ਕੀਤੀ ਚੰਦ ਸਕਿੰਟਾਂ ਜੀ, ਤੁਸੀਂ ਮੰਜੀ ਸਾਹਿਬ ਖਲੋਵੋ ਨਾ ਕਦੀ ਤੇ ਇੰਜ ਮੂੰਹ ਕਰ ਲਓ ਤੇ ਦਰਬਾਰ ਸਾਹਿਬ ਵੱਲ ਮੁਖ ਹੋ ਜਾਂਦਾ। ਸੰਗਤ ਸਾਰੀ ਨੇ ਦਰਬਾਰ ਸਾਹਿਬ ਵੱਲ ਮੁਖ ਕਰ ਲਿਆ ਗੁਰੂ ਰਾਮਦਾਸ ਜੀ ਦੇ, ਤੇ ਪਤਾ ਕੀ ਕਿਹਾ? ਸੱਚੇ ਪਾਤਸ਼ਾਹ ਅੱਜ ਸੰਗਤ ਅੱਗੇ ਕਹਿੰਦਾ ਪਿਆ ਕਿਰਪਾ ਕਰੋ, ਕਿਰਪਾ ਕਰੋ, ਅਸੀਂ ਪੁੱਛਿਆ ਨਹੀਂ ਕੀ ਦੁੱਖ ਹੈ। ਗੁਰੂ ਰਾਮਦਾਸ ਜੀ ਸੰਗਤ ਬੇਨਤੀ ਕਰਦੀ ਇਹਦੀ ਝੋਲੀ ਭਰ ਦਿਓ।
ਵਾਹਿਗੁਰੂ।
ਦਿੱਲੀ ਦੇ ਰਾਗੀ ਜਸਪ੍ਰੀਤ ਸਿੰਘ ਸੋਨੂ ਵੀਰ ਜੀ ਨੂੰ ਉਹ ਸਰੀਰ ਨੇ ਤਕਰੀਬਨ 3 ਮਹੀਨੇ ਬਾਅਦ ਦੱਸਿਆ ਕਿ ਇੱਕ ਸੰਗਤ ਨੂੰ ਬੇਨਤੀ ਕਰਨ ਨਾਲ ਕਿਰਪਾ ਕਰੋ, ਕਿਰਪਾ ਕਰੋ, ਦੁੱਖ ਵੀ ਨਹੀਂ ਦੱਸਿਆ। ਉਹਨੇ 3 ਮਹੀਨੇ ਬਾਅਦ ਦਿੱਲੀ ਦੇ ਰਾਗੀ ਨੂੰ ਦੱਸਿਆ ਕਿ ਮੇਰੀ ਪਤਨੀ ਦੇ ਤਨ ਦੇ ਉੱਤੇ ਛੋਟਾ ਕੋਹੜ ਸੀ।
ਕੁਸ਼ਟ ਸੀ, ਜਿੱਥੇ ਖਾਰਸ਼ ਕਰਨੀ ਲਹੂ ਵਗਣ ਲੱਗ ਪਿਆ। ਕਈ ਸਾਲਾਂ ਤੋਂ ਦਵਾਈਆਂ ਦੇ ਕੇ ਥੱਕ ਗਿਆ ਸਾਂ, ਰਾਜੀ ਨਹੀਂ ਹੋ ਰਹੀ ਸੀ। ਜਿੱਦਣ ਸੰਗਤ ਨੇ ਗੁਰੂ ਰਾਮਦਾਸ ਵੱਲ ਮੁਖ ਕਰਕੇ ਇੰਨਾ ਹੀ ਕਿਹਾ ਨਾ, ਮਹਾਰਾਜ ਜੋ ਮੰਗਦਾ ਦੇ ਦਿਓ, ਕਹਿੰਦਾ ਉਸ ਦਿਨ ਤੋਂ ਬਾਅਦ ਇੱਕ ਗੋਲੀ ਵੀ ਦਵਾਈ ਦੀ ਮੈਨੂੰ ਪਤਨੀ ਨੂੰ ਦੇਣ ਦੀ ਲੋੜ ਨਹੀਂ ਰਹੀ। ਸੰਗਤ ਵਿੱਚ ਇੰਨੀ ਤਾਕਤ ਜੇ, ਇੰਨੀ ਤਾਕਤ, ਜਿੱਥੇ ਸੰਗਤ ਖੜੀ ਹੋ ਜੇ ਗੁਰੂ ਵੀ ਪਿਆਰ ਵਿੱਚ ਹੱਥ ਬੰਨੇ ਜਾਂਦੇ ਨੇ।